ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਵਹਿੜਾਂ ਦਿਖਾਉਣੀਆਂ ਸੇਲ ਆ। ਰੇਟ ਡਿਟੇਲ ਵੀਡੀਓ ਦੇ ਵਿੱਚ ਹੋਊਗਾ, ਧਾਰਾਂ ਮਾਰ ਕੇ ਦਿਖਾਵਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਂ ਜੀ ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਜੀ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ ਬਾਈ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ।
ਹਾਂ ਬਾਈ।
ਦੋ ਵਹਿੜਾਂ ਤਾਜ਼ੀਆਂ ਸੂਈਆਂ ਆਪਣੇ ਕੋਲ ਵਿਕਾਊ ਅੱਜ,
ਪਹਿਲਾਂ ਤਾਂ ਬਾਈ ਆ ਬੈੜ ਦਾ ਕੱਦ ਦਾ ਅੰਦਾਜ਼ਾ ਲਾ ਲਓ, ਬੈੜ ਕਿੰਨੇ ਹਾਈਟ ਦੀ ਆ ਬੈੜ।
ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ
ਵਜਨ ਵਜੂਦ ਵਾਲੀਆਂ ਪੂਰੀਆਂ ਵੱਡੀਆਂ ਬੈੜਾਂ ਗੀਆਂ।
ਜੀ।
ਆ ਬੈੜ ਹੁਣ ਦੇਖ ਲਓ, ਬਰੀਕੀਆਂ ਬਰੂਕੀਆਂ ਦੀ ਵੱਛੀ, ਮੰਨ ਕੇ ਚੱਲ ਕੁਆਲਿਟੀ ਹੋ ਗਈ, ਘਰੇ ਰੱਖਣ ਨੂੰ ਚੀਜ਼ ਕਿਸੇ ਨੂੰ ਕੋਈ ਮਾੜੀ ਨਹੀਂ ਬਾਈ।
ਤੇ ਤੇ ਕਿਹੜਾ ਸੂਆ ਸੂਈ ਹੈ ਇਹ?
ਇਹ ਜੀ ਮੰਨ ਕੇ ਚਲੋ ਵੀ ਦੂਜਾ ਸੂਆ ਸੂਈ ਵੀ ਆ ਵੀਰੇ।
ਦੂਜਾ ਸੂਆ ਬੱਚਾ ਇਹਨੇ ਦੇਤਾ।
ਮਗਰ ਬਈ ਬਹੁਤ ਚੰਗੀ ਕੁਆਲਿਟੀ ਦੀ ਵੀਰੇ ਵੱਛੀ ਆ ਗਈ। ਢਿੱਲੋਂ ਕੋਲੇ ਹੋ ਕੇ ਦਿਖਾ ਦੇ ਬਾਈ ਵੱਛੀ ਮਾੜੀ ਜੀ।
ਸੋ ਨਾੜੂਆ ਨਾਲ ਆ ਜਮਾ,
ਜਮਾ ਬਾਈ ਕੱਚਾ ਨਾੜੂਆ ਨਾਲ ਆ, ਤਿੰਨ ਦਿਨ ਹੋ ਗਏ ਸੂਈ ਨੂੰ। ਅੱਜ ਦੀ ਘੜੀ ਬਾਈ ਅਠਾਰਾਂ ਲੀਟਰ ਬੌਲਾ ਬਾਈ ਤਿਆਰ ਆ ਵੱਛੀ ਥੱਲੇ।
ਕਹਿਣ ਦਾ ਭਾਵ ਤੀਜਾ ਦਿਨ ਅੱਜ ਸੂਈ ਨੂੰ ਆ।
ਹਾਂ ਬਾਈ,
ਤੇ ਜੇਰ ਜੂਰ ਜਮਾ ਡਨ,
ਹਾਂ ਬਾਈ, ਜੇਰ ਦੀ ਵੀਡੀਓ ਆ ਬਕਾਇਦਾ ਸਾਰਾ ਕੁਝ ਦੇਵਾਂਗੇ ਬਾਈ ਵੀਰ ਨੂੰ ਆਪਾਂ।
ਤੇ ਧਾਰਾਂ ਦੀ ਇੱਕ ਨੰਬਰ ਆ
ਧਾਰਾਂ ਦੀ ਬਾਈ ਇੱਕ ਨੰਬਰ ਆ। ਮੂਹਰਲਾ ਬਹਿਣੀ ਵਾਲਾ ਜਿਹੜਾ ਥਣ ਆ ਬਾਈ, ਇਹ ਚ ਬਾਈ ਮੰਨ ਕੇ ਚਲੋ ਵੀ ਸੱਤ ਅੱਠ ਧਾਰਾਂ ਘੱਟ ਆ ਵੀਰੇ ਦੂਜੇ ਥਾਂ ਨਾਲੋਂ ਵੀਰੇ।
ਬ ਦੂਜੇ ਥਣ ਨਾਲੋਂ ਜੀ। ਤੇ ਰੇਟ ਫਿਰ ਆਪਾਂ ਉਹ ਜਿਹੇ ਕਰ ਦਾਂਗੇ।
ਰੇਟ ਬਾਈ ਫਿਰ ਟਾਟਾ ਬਾਟਾ ਵਾਲਾ ਫਿਰ ਉਹ ਜਿਹਾ ਰੇਟ ਹੀ ਕਰਾਂਗੇ ਬਾਈ ਇਹਦਾ।
ਅੱਛਾ, ਕਹਿਣ ਦਾ ਆਪਾਂ ਪੌਣਾ ਥਣ ਮੰਨ ਲਏ ਬੰਦਾ
ਬਾ ਪੌਣਾ ਥਣ ਮੰਨ ਲਏ ਬੰਦਾ, ਪਰ ਬੈਠ ਬਾਕੀ ਤੁਹਾਨੂੰ ਚਵਾਈ ਚੂਈ ਨੂੰ ਬਾਹਲੀ ਚੰਗੀ ਆ ਲੈ।
ਵੈਸੇ। ਸੋ ਚਵਾਈ ਦੇਖੋ,
ਕੋਈ ਆਪਾਂ ਬੱਚਾ ਨਹੀਂ ਲਾਇਆ, ਕੁਛ ਨਹੀਂ ਕਰਿਆ, ਐਂ ਬਹਿ ਗਏ ਆਪਾਂ ਬੈਠ ਥੱਲੇ, ਬੈਠ ਨੂੰ ਕੋਈ ਚੱਕਰ ਹੀ ਹੈ ਨਹੀਂ ਯਾਰ।
ਸੋ ਵੈਸੇ ਦੇਖੋ ਵੀ ਧਾਰਾਂ ਆਉਂਦੀਆਂ ਹਨਾ ਥਣ ਦੇ ਵਿੱਚ ਜੀ।
ਹਾਂ ਬਾਈ, ਧਾਰਾਂ ਆਉਂਦੀਆਂ ਬਾਈ ਸਾਨੂੰ।
ਸੋ ਵੀਰ ਧਾਰਾਂ ਵਗੈਰਾ ਚੋਣ ਵਗੈਰਾ ਜਿਵੇਂ ਇੱਕ ਨੰਬਰ ਆ। ਤੇ ਵੈਸੇ ਆਪਾਂ ਦੱਸਤਾ ਵੀ ਪੌਣਾ ਥਣ ਆ ਹਨਾ
ਹਾਂ ਬਾਈ, ਧਾਰਾਂ ਘੱਟ ਆ।
ਜੀ, ਬਸ ਠੀਕ ਆ, ਓਕੇ ਆ। ਤੇ ਬਾਕੀ ਥਣ ਕਰਨ।
ਬਾਕੀ ਬਾਈ ਲੈ
ਤੇ ਰੇਟ ਬਾਈ ਇਹਦਾ ਕੀ ਰੱਖਿਆ ਕਮਾਲ ਦਾ ਆਪਾਂ?
ਬਾ ਬਾਈ ਲੈਣ ਦੇਣ ਵਾਲੀ ਗੱਲ ਹੀ ਆ, ਸੰਤਾਲੀ ਹਜ਼ਾਰ ਰੁਪਇਆ ਬਾਈ ਬੈਠ ਦਾ ਬਟਨਾ ਹੈਗਾ।
ਸੰਤਾਲੀ ਹਜ਼ਾਰ, ਸੱਜਰ ਤਾਜੀ ਸੂਈ ਆ, ਮਗਰ ਬੱਛੀ ਆ ਹਨਾ।
ਲੈ ਬੱਚੀ ਦੇ ਇੱਧਰ ਖੋਲ ਕੇ ਦਿਖਾਉਣਾ, ਕੋਲੇ ਜਾ ਕੇ
ਸੋ ਬੱਛੀ ਦੇਖੋ, ਬੜੀ ਪਿਆਰੀ ਬੱਛੀ ਆ ਮਗਰ ਇਹਦੇ ਹਨਾ। ਤੇ ਜੇਰ ਧਾਰ ਕੰਮ ਜਮਾ ਟੋਟਲੀ ਡਨ ਆ ਜਮਾ।
ਲੈ
ਸੋ ਵਿੱਚ ਵੀਰ ਬੱਛੀ ਦੇ ਕਹਿੰਦੇ ਆਪਾਂ ਲਾਉਣੇ ਰੁਪਈਏ ਤੇ
ਦੇਖ ਬੱਚੀ ਬਾਈ, ਮੰਨ ਕੇ ਚੱਲ ਜਿਹੜਾ ਵੀਰ ਛੱਡਣਾ ਚਾਹੂਗਾ ਪੰਜ ਹਜ਼ਾਰ ਦੀ ਮੈਂ ਬੱਚੀ ਕੱਟ ਦੂੰਗਾ ਬਾਈ,
ਸੋ ਪੰਜ ਹਜ਼ਾਰ ਸੰਤਾਲੀ ਚ ਬੱਛੀ ਵੀ ਕੱਟੀ ਜਾਊਗੀ, ਫਿਰ ਬਿਆਲੀ ਹਜ਼ਾਰ ਦੀ ਰਹੇਗੀ।
ਮੈਂ ਕੱਟੂ ਬਾਈ। ਹਾਂ ਬਸ ਬਾਬਾ ਟਾਟੇ ਬਾਟੇ ਵਾਲਾ ਮੁੱਲ ਹੀ ਕਰਿਆ ਵੀ ਵੀਰ ਆਏ ਨਾ ਕੋਈ ਆ ਕੇ ਇਹ ਵੀ ਪੈਂਤੀ ਲੈ ਲਾ, ਤੀਹ ਲੈ ਲਾ, ਉਹ ਨਹੀਂ ਬਾਈ ਮੁੱਲ ਹੈਗਾ ਬੈਠ ਦਾ।
ਸੋ ਜੇ
ਪਰ ਮੁੱਲ ਕਰਨ ਨੂੰ ਮੈਂ ਤਾਂ ਕਰ ਦਿੰਦਾ ਬਾਈ ਬਵੰਜਾ ਤਰਵੰਜਾ ਹਜ਼ਾਰ ਰੁਪਏ, ਮੁੜ ਕੇ ਕਹਿੰਦਾ ਬਾਈ ਚਾਲੀ ਦੀ ਲੈ ਜਾ, ਪੰਤਾਲੀ ਦੀ ਲੈ ਜਾ, ਉਹਦਾ ਕੋਈ ਫਾਇਦਾ ਨਹੀਂ ਬਾਈ।
ਉਹ ਫਾਇਦਾ ਨਹੀਂ ਗੱਲਾਂ ਜੀ, ਕਿਉਂਕਿ ਆਪਣੇ ਕਾਫ ਵਗੈਰਾ ਛੱਡੇ ਵੇ ਆ।
ਹਾਂ, ਕੰਮ ਦਾ ਕਸ ਬਾਹਲਾ ਰਹਿੰਦਾ ਹੈਗਾ, ਮੁੜ ਕੇ ਫੋਨ ਤੋਂ ਹੀ ਸੁਣਿਆ ਨਹੀਂ ਜਾਂਦੇ। ਮੁੱਲ ਬਸ ਆਪਾਂ ਉਹੀ ਕਰਦੇ ਜਿਹੜਾ ਬੰਦੇ ਦਾ ਵੀਰ ਦਾ ਫੋਨ ਆਵੇ, ਬੰਦਾ ਬਸ ਲੈ ਜੇ ਜੀ।
ਦੁੱਧ ਕਹਿੰਦਾ ਆਪਾਂ ਜਮਾ ਚੌਦਾਂ ਪੰਦਰਾਂ ਦਾ ਜਮਾ ਨਿਬੜੂਗਾ,
ਬਾਈ ਚੌਦਾਂ ਕੀ ਪੰਦਰਾਂ ਲੀਟਰ ਦੁੱਧ ਬਾਈ ਜਮਾ ਕੰਡਾ ਲਵਾਉਂਗਾ। ਦੁੱਧ ਦਾ ਇਹ ਹੈਗਾ ਥੱਲੇ ਸਤਾਰਾਂ ਲੀਟਰ, ਪਰ ਪੰਦਰਾਂ ਦੀ ਆਪਾਂ ਗਾਰੰਟੀ ਲੈ ਕੇ ਕੰਡਾ ਲਵਾਵਾਂਗੇ ਵੀਰੇ।
ਦੋ ਟਾਈਮ ਮਿਣ ਕੇ ਲੈ ਜੇ,
ਦੇਖ ਬਾਕੀ ਬੈੜ ਇੱਕ ਮੇਨ ਗੱਲ ਹੁੰਦੀ ਠੰਡੀ ਸੀਲ ਦੀ। ਲੈ ਇੱਧਰ ਦੀ ਬਹਿ ਕੇ ਇੱਧਰ ਦੀ ਲੰਘ ਜਾਣਾ ਚਾਹੇ ਤਾਂ ਕੋਈ ਬੈਠ ਨੂੰ ਕੋਈ ਚੱਕਰ ਨਹੀਂ ਹੈਗਾ, ਆਪਾਂ ਚੀਜ਼ ਨਹੀਂ ਮਾੜੀ ਲੈਂਦੇ ਬਾਈ।
ਠੰਡੀ ਆ ਜਮਾ ਹਨਾ। ਅੱਛਾ ਵੀ ਠੰਡੀ ਸੀਲ ਦਾ ਤਾਂ ਅੰਤ ਹੀ ਕੋਈ ਨਹੀਂ, ਪੁੱਠੇ ਪਾਸੇ ਬੈਠੋ ਸਿੱਧੇ ਪਾਸੇ ਸੋ ਜਿਵੇਂ ਮਰਜੀ
ਮੈਂ ਕਹਿੰਦਾ ਕੋਈ ਅੰਤ ਨਹੀਂ। ਲੈ ਲੈ ਇੱਧਰ ਵੀ ਲੰਘ ਜਾ, ਲੈ ਇੱਧਰ ਲੰਘ ਜਾ, ਕੋਈ ਚੱਕਰ ਹੀ ਹੈ ਨਹੀਂ ਬੈਠ ਨੂੰ ਯਾਰ ਬਾਈ, ਬਾਂਟੇ ਖੇਡੀ ਚੱਲੋ ਚਾਹੇ।
ਜਿਹੜੇ ਕਹਿੰਦੇ ਬਾਂਟੇ ਖੇਡੀ ਚੱਲੋ ਨਾ। ਤੇ ਰੇਟ ਥਣੇ ਬੱਚੀ ਸੰਤਾਲੀ ਹਜ਼ਾਰ, ਬਿਨਾ ਬੱਚੀ ਤੋਂ ਬਿਆਲੀ ਹਜ਼ਾਰ।
ਹਾਂ ਹਾਂ
ਤੇ ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਬੈਠ ਤਾਂ ਦੇਖ ਸਕਦੇ ਹੋ। ਬਿਨਾ ਬੱਚੀ ਤੋਂ ਰੇਟ ਆ ਗਿਆ ਬਿਆਲੀ ਹਜ਼ਾਰ ਰੁਪਏ। ਜਿਹੜੇ ਕਹਿੰਦੇ ਵੀ ਸੱਜਰ ਐਸੀ ਤੋਕੜ ਲੈਣੀ ਆ, ਉਹ ਲੈਣੀ ਆ,
ਬਾਕੀ ਜਾਲੇ ਬਾਈ ਬਕਾਇਦਾ ਨਾਲ ਲੱਗੇ, ਬਕਾਇਦਾ ਵੀਡੀਓ ਪਈ ਆ ਸੂਈ ਵੀ ਦੀ ਬਾਈ, ਬਕਾਇਦਾ ਵੀਡੀਓ ਆ ਵੀਰੇ।
ਤਾਜੀ ਸੂਈ ਵੀ ਆ ਤੇ ਜਮਾਂ ਨਜ਼ਾਰੇ ਲਾਉਂਗੇ ਸਰਦੀ ਸਰਦੀ। ਦੁੱਧ ਲੈਣ ਦਾ ਕੀ, ਤੁਸੀਂ ਡੇਅਰੀ 'ਚ ਪਾਉਣ ਜਾਇਆ ਕਰੋਗੇ। ਤੇ ਰੇਟ ਵੀ ਜਮਾਂ ਫਿਰ ਬਾਤੀ ਦਾ ਆ ਗਿਆ ਜਮਾਂ, ਹਨਾ?
ਹੁਣ ਆਪਾਂ ਵੀਡੀਓ ਬਾਈ ਬੱਚੀ ਨਹੀਂ ਯਾਰ ਕੋਈ ਦਿੰਦਾ ਬਾਈ, ਗੱਭਣ ਬੱਚੀ ਨਹੀਂ ਦਿੰਦਾ ਬਾਈ ਇੰਨੇ ਦੀ ਤਾਂ ਯਾਰ ਖੀਰਾ ਬੱਚਾ ਆ।
ਨਹੀਂ ਮਿਲਦੀ ਜਮਾਂ, ਹਨਾ?
ਬਾਕੀ ਆਪਾਂ ਵੀਡੀਓ ਦੇਖ ਲਓ ਵੀਰੇ।
ਤੇ ਬਾਕੀ ਜਿਹੜੇ ਮੰਨ ਕੇ ਚਲੋ ਥਣ ਜਮਾਂ ਸਹੀ ਕਰ ਲਿਆ ਮੂਹਰੇ, ਉਹ ਵੀ ਲਾਟਰੀ ਆ।
ਬਾਈ ਥਣ ਸਹੀ ਕਰ ਲਿਆ, ਮੰਨ ਕੇ ਚੱਲ ਵੀ ਬਾਈ ਬਾਹਠ ਤਰੇਹਠ ਹਜ਼ਾਰ ਰੁਪਏ ਦੀ ਬੱਚੀ ਪੋਲੇ ਹੱਥ ਨਾਲ ਆ ਜਮਾ ਉਹਦਾ।
ਜਾਇਜ਼ ਗੱਲ ਆ।
ਬਾਕੀ ਉਹ ਬਾਕੀ ਬਈ ਹੋਮੋਪੈਥੀਆਂ ਦਵਾਈਆਂ ਦੇਣੀਆਂ ਪੈਂਦੀਆਂ ਬਾਈ। ਥਣ ਤਾਂ ਇਹਦਾ ਚਾਹੇ ਹੁਣ ਲੋਟ ਕਰ ਲਾ, ਚਾਹੇ ਪੰਜ ਦਿਨਾਂ ਦੀ ਖੇਡ ਆ ਵੀਰੇ। ਲੈ ਵੀਡੀਓ ਦੇਖ ਸੱਤ ਤਾਜੀ ਸੂਈ ਦੀ ਵੀਰੇ,
ਸੋ ਆਪਾਂ ਕਹਿਣ ਦਾ ਭਾਵ,
ਲੈ ਦੇਖੋ ਬਾਈ, ਲਓ
ਹਾਂ, ਤਾਜੀ ਸੂਈ ਵੀ ਜਮਾਂ ਬੇਫਿਕਰ ਹੋ
ਬਾਈ ਜਦ ਮਗਰਾ ਦੇ ਲਾ ਬਾਈ, ਹਲੇ ਲੇਵਾ ਦੇ ਲਾ ਬੱਚੀ ਤੇ ਕੀ ਤਿਆਰੀ ਸੀ ਬੱਚੀ ਦੀ। ਹੁਣ ਇਹ ਚਵਾਈ ਬਾਈ ਹੋਈ ਵੀ ਆ, ਮੰਨ ਕੇ ਚੱਲ ਵੀ ਸਾਢੇ ਸੱਤ ਵਜੇ ਦੀ ਬਾਈ ਚਵਾਈ ਹੋ ਗਿਆ ਵੀਰ, ਉਸ ਹਿਸਾਬ ਨਾਲ ਜੱਜਮੈਂਟ ਲਾ ਲੈਣਾ ਬੱਚੀ ਦੀ
ਜੀ। ਤੇ ਬਾਕੀ ਠੰਡੀ ਸੀਲ ਪੂਨੀ ਇੰਨੇ ਛੱਡਦੇ ਗੱਲਾਂ, ਹਨਾ
ਬਾਈ ਯਾਰ ਮੇਨ ਗੱਲ ਘਰੋਂ ਬੰਦੇ ਨੂੰ ਆਇਆ ਹੁੰਦਾ ਠੰਡੀ ਸੀਲ ਪਸ਼ੂ ਹੋਵੇ ਬਾਈ, ਦੁੱਧ ਚਾਹੇ ਦੋ ਕਿਲੋ ਘੱਟ ਦੇ ਦੇ ਬਾਈ।
ਜੀ। ਅੱਗੇ ਦੋ ਨੰਬਰ ਜਿਹੜੀ ਦੇਖ ਰਹੇ ਆ ਵੈੜ ਆਪਾਂ,
ਹਾਂ ਬਾਈ, ਦੂਜਾ ਸੂਆ ਬਾਈ।
ਦੂਜਾ ਸੂਆ ਤੇ ਕਹਿਵਾ ਦੇਣਾ ਸੂਈ ਨੂੰ
ਹਾਂ ਬਾਈ, ਬਾਈ ਇਹਨੂੰ ਸੂਈ ਨੂੰ ਹੋ ਗਿਆ ਹੋਊਗਾ ਬਾਈ ਹਫਤੇ,
ਹਫਤਾ, ਮਗਰ ਬੱਚਾ, ਹਨਾ?
ਮਗਰ ਬੱਚਾ ਗਾ। ਤੇਈ ਲੀਟਰ ਦੁੱਧ ਨੂੰ ਬਾਈ ਜਮਾ ਕੰਡਾ ਲਵਾ ਕੇ ਦਊਂਗਾ ਉਹਦੇ ਘਰੋਂ, ਮਾਨ ਨਾਲ ਕਹਿਣਾਗਾ ਬਾਈ, ਬੈਠਦੇ ਹੱਥ ਰੱਖ ਕੇ ਤੇਈ ਲੀਟਰ ਨੂੰ ਬਾਈ ਜਮਾ ਨਵੇੜੂੰਗਾ, ਵੀਹ ਤੋਂ ਨਹੀਂ ਘਟਦਾ, ਤੇਈ ਨਵੇੜੂ ਬਾਈ ਯਾਰ।
ਵੀਹ ਨਿਬੜ ਜੂ ਜਮਾ, ਵੀਹ ਤੋਂ ਤਾਂ ਨਹੀਂ ਘਟਦਾ। ਤੇ ਰੇਟ ਇਹਦਾ
ਰੇਟ ਮੈਂ ਬਾਈ ਲੈਣ ਦੇਣ ਵਾਲੀ ਗੱਲ ਹੀ ਆ, ਤਰਾਨਵੇਂ ਹਜ਼ਾਰ ਦੀ ਬੱਚੀ ਬਾਈ ਦੇ ਦੂੰਗਾ।
ਜੀ ਹੁਣ ਵਿੱਚ ਵੀਰ ਕਹਿੰਦੇ ਤਿਰਾਨਵੇਂ ਹਜ਼ਾਰ ਨੂੰ, ਬਾਅਦ ਚ ਕਹਿਣ ਲੱਗ ਬਈ ਸੱਠ ਲੈ ਲਾ, ਪਚਵੰਜਾ ਲੈ ਲਾ।
ਨਹੀਂ ਬਾਈ ਸੱਠ ਲੈ ਲਾ, ਪਚਵੰਜਾ ਲੈ ਲਾ, ਉਹਦਾ ਵੀਰ ਆਪਾਂ ਨੂੰ ਵੀਰੇ ਫੋਨ ਹੀ ਨਾ ਲਾਉਣ ਹਨਾ।
ਸੋ ਉਹ ਆਪਾਂ ਦੱਸਤੀ ਬਿਆਲੀ ਹਜ਼ਾਰ ਦੀ।
ਉਹ ਯਾਰ ਹੁਣ ਆਪਾਂ ਬੈਠ ਸੀ ਕਿ ਬਿਆਲੀ ਹਜ਼ਾਰ ਦੀ ਆਪਾਂ ਜੇ ਮਾਲ ਮੁੱਲ ਕਰਿਆ ਬਾਈ, ਜਿਵੇਂ ਉਹ ਉਹਨੇ ਦੀ ਸੀ ਉਹਦਾ ਪੋਨਾ ਮੁੱਲ ਕਰਤਾ, ਇਹ ਬੈਠ ਦੀ ਅੱਡ ਕੁਆਲਿਟੀ ਹੈ ਤੇ ਅੱਡ ਮੁੱਲ ਕਰ,
ਵਿੱਚ ਵੀਰ ਕਹਿੰਦੇ ਵਪਾਰੀ ਨਫਾ ਲੈ ਕੇ, ਵਪਾਰੀ ਘੱਟ ਨਾਲ ਵੀ ਦੇ ਦਿੰਦੇ ਆ।
ਵਪਾਰੀ ਘੱਟ ਨਾਲ ਵੀ ਦੇ ਦਿੰਦੇ ਆ ਬਾਈ, ਇਹ ਵੀ ਆ।
ਅੱਜ ਆਪਾਂ ਘੱਟ ਨਾਲ ਦੇਣੀ ਆ, ਹਨਾ?
ਹਾਂ
ਤੇ ਧਾਰਾਂ ਦੀ ਇੱਕ ਨੰਬਰ ਆ
ਮੈਂ ਕਹਿੰਦਾ ਬਾਈ ਜਮਾ ਓਕੇ ਦੀ ਰਿਪੋਰਟ ਆ। ਬਾਕੀ ਫਿਟਿੰਗ ਵਾਲਾ ਆਰਡਰ ਦਿਖਾ ਦੇ ਢਿੱਲੋਂ ਨੇੜੇ ਹੋ ਕੇ ਮਾੜਾ ਜਿਹਾ
ਜੀ, ਜੇਰ ਜੁਰ ਜਮਾ ਡਾਨਾ, ਹਨਾ?
ਬਾਕੀ ਲੇਵਾ ਦੇਖ ਫਿਟਿੰਗ ਵਾਲਾ ਮੈਂ।
ਧਾਰਾਂ ਮਾਰਦੇ ਦੋ ਦੋ ਇਹਦੀਆਂ। ਸੋ ਮੇਨ ਗੱਲ ਤਾਂ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਕੋਲੇ ਸਿਆਣਾ ਖੜਾਉਣ ਦੀ ਲੋੜ ਨਹੀਂ, ਮਾਰੀ ਮਗਰ ਤੋਂ ਧਾਰਾਂ ਜਮਾ ਬਾ ਠੀਕ ਆ, ਵਾਧੂ ਆ। ਸੋ ਦੇਖੋ ਗਰਨੇ ਕੋ ਵਰਦੀ ਆ ਜਮਾ, ਚਾਹੇ ਮਸ਼ੀਨੀ ਚਵਾਈ ਕਰ ਲਈ ਬੰਦਾ, ਚਾਹੇ ਹੱਥੀ, ਹਨਾ?
ਹਾਂ ਬਾਈ, ਬਾਕੀ ਬਾਕੀ ਮੇਨ ਗੱਲ ਬਾਈ ਫਾਰਮ ਚਲਾਉਣੀ ਬੈਠਾ, ਇਹ ਵੀ ਆਪਣਾ ਉਹੀ ਹਿਸਾਬ ਕਿਤਾਬ ਵਾਲਾ ਲੈ ਥੱਲੇ ਦੀ ਬਹਿ ਨੰਗੀ ਚੱਲ।
ਤੇ ਰੇਟ ਵੀ ਠੰਡੀਆਂ ਸੀਲ ਆ ਜਮਾ, ਉਹ ਨਹੀਂ ਕਰ ਵੀ ਢਾਂਡੀਆਂ ਹੋਣਗੀਆਂ
ਮੈਂ ਕਹਿੰਦਾ ਯਾਰ ਆਪਾਂ ਪਸ਼ੂ ਨਹੀਂ ਗਰਮ ਲੈਂਦਾ ਬਾਈ, ਮੈਂ ਚਾਹੇ ਦੋ ਕਿਲੋ ਦੁੱਧ ਆਪਾਂ ਘੱਟ ਨਾਲ ਲੈ ਲਾਂ ਮੈਂ ਪਸ਼ੂ, ਪਰ ਆਪਣੇ ਘਰੇ ਇਹ ਬੱਚੀਆਂ ਫਿਰਦੀਆਂ ਦੀਆਂ, ਉਹ ਬੱਚੀ ਬੈਠੀ ਆ ਥੱਲੇ ਦੀ ਬਹਿ ਨੰਗੀ ਚਲੀ, ਬੱਸੀਆਂ ਦੇ ਵੀ ਗਾਇਆਂ ਦੇ ਵੀ ਆਪਾਂ ਉਹ ਚੀਜ਼ ਦਾ ਪਸ਼ੂ ਲੈਣਾ।
ਜੀ। ਜੀ
ਜੇ ਮੇਨ ਗੱਲ ਬਾਈ ਇੱਥੇ ਮੁੱਕਦੀ ਆ, ਜਿਹੜਾ ਕੋਈ ਠੰਡਾ ਸੀ ਉਹੀ ਦੁੱਧ ਦਊਗਾ, ਗਰਮ ਪਸ਼ੂ ਦੁੱਧ ਵੀ ਨਹੀਂ ਦਿੰਦਾ ਵੀਰੇ ਹਨਾ।
ਪਸ਼ੂ ਗਰਮ ਲੈਣ ਦਾ ਫਾਇਦਾ ਹੀ ਨਹੀਂ ਕੋਈ, ਜਾਇਜ਼ ਗੱਲ ਆ। ਨੰਬਰ ਬੋਲ ਜੀ ਭਰਾ ਆਪਣਾ,
ਬਾਹਠ ਅੱਠ ਸੌ ਪੰਜ ਜੀ ਇਕਿਆਸੀ ਛੇ ਉਨਾਹਠ।
ਇਹਨੂੰ ਤੋੜ ਦੇ। ਸੋ ਭਰਾ ਫੇਸ ਕੁਆਲਿਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ ਤੇ ਚੰਗੀ ਕੱਦ ਕਾਠ ਵਜਨ ਵਜੂਦ ਵਾਲੇ, ਰੇਟ ਤਿਰਾਨਵੇਂ ਹਜ਼ਾਰ ਰੁਪਇਆ ਆ ਗਿਆ
ਬਾਕੀ ਬਾਈ ਕੱਦ ਕਾਠ ਦਾ ਮੇਨ ਗੱਲ ਬੱਚੀ ਉਹਦਾ ਹਲੇ ਮੰਨ ਕੇ ਚੱਲ ਵੀ ਸੂਏ 'ਚ ਬੱਚੀ ਆਈ ਗਾ ਤਾਂ ਕਰਕੇ ਬੈਠ ਖਾਣੀ ਜੱਫੀਆਂ ਹਲੇ ਬੈਠਦਾ ਊਂ ਮੰਨ ਕੇ ਠੰਡੀ ਸੀ ਤਾਂ ਇੱਥੇ ਬਾਈ ਆਹ ਰੱਸਾ ਛੱਡਦਾ ਬੈਠਦਾ ਆਹ ਬਹਿ ਗਿਆ, ਲੈ ਕੋਈ ਟਿੱਕਾ ਹੀ ਹੈ ਨਹੀਂ ਯਾਰ ਬੈਠ ਨੂੰ।
ਜੀ।
ਲੈ
ਜੀ। ਤੇ ਚਵਾ ਜਿੱਥੇ ਮਰਜ਼ੀ ਖੜ ਕੇ ਚੋਈ ਚੱਲੋ, ਹਨਾ?
ਲੈ
ਸੋ ਠੰਡੀ ਸੀਲ ਦਾ ਕੋਈ ਅੰਤ ਨਹੀਂ ਜਮਾ।
ਯਾਰ ਪਿੱਛੋਂ ਬਹਿ ਕੇ ਵੀ ਚੋਦੀ ਯਾਰ, ਹੋਰ ਤਾਂ ਸਭ ਆਪ ਲੋਕੀ ਦਾ ਇੱਧਰਲੇ ਪਾਸੇ ਬਹਿ ਕੇ ਜਦੋਂ ਉੱਧਰ ਬਹਿੰਦਾ, ਆਪਾਂ ਪਿੱਛੇ ਬਹਿ ਕੇ ਵੀ ਚੋਦੀ ਬੈਠ।
ਸੋ ਗੋਡੇ ਸਭ ਨੂੰ ਪਿਆਰੇ ਹੁੰਦੇ ਆ, ਉਹ ਤਰਾਨਵੇਂ ਹਜ਼ਾਰ ਦੀ ਗਾਂ ਗੋਡੇ ਪਾਉਣ ਦੇ ਰੁਪਈਏ ਬਾਹਲੇ ਲੱਗ ਜਾਂਦੇ ਆ।
ਹਾਂ ਹਾਂ।
ਸੋ ਵੀਰੋ, ਦੋ ਨਗ ਆਪਾਂ ਵਿਕਰੀ ਵਾਲੇ ਤੁਹਾਨੂੰ ਦਿਖਾਤੇ
ਬਾਕੀ ਬਾਈ ਮੇਨ ਗੱਲ ਵੀਰੇ, ਆਪਣੀ ਵਹਿੜਾਂ ਦੀ ਗਾਰੰਟੀ ਹੋਊਗੀ ਵੀਰ ਦੇ ਘਰ ਪਹੁੰਚਣ ਤੱਕ ਦੀ ਵੀਰੇ, ਠੀਕ ਆ?
ਜੀ।
ਉਸ ਤੋਂ ਬਾਅਦ ਅਗਲੇ ਦੀ ਹੋਊਗੀ ਚੀਜ਼, ਉਹ ਤਾਂ ਅਗਲੇ ਦੀ ਬਾਈ।
ਸੋ ਵੀਡੀਓ ਦੇਖ ਲਈ ਚੈਨਲ ਨੂੰ ਪਿਆਰ ਦੇ।